ਸੜਕ ਤੇ ਆ ਜਾਣਾ। ਜੇ ਉਹਦਾ ਦਾ ਲੱਗ ਗਿਆ, ਸੜਕ ਤੇ ਆਉਣਗੇ।
ਹਾਂ, ਆਉਣਗੇ, ਭੰਨਣਗੇ ਕੁਛ ਨਾ ਕੁਛ।
ਬੱਸ ਵਾਲੇ ਨੇ ਵੀ ਤੋਰ ਲਈ।
ਆਹ ਸਿਆਣਾ ਗਾ ਇਹਦਾ, ਇਹਨੂੰ ਤਾਂ ਹਟਾਉਣ ਲੱਗੇ ਉੱਤੇ ਉਹ ਕਰ ਦੇਣਾ।
ਰੋਕ ਗਿਆ ਦੇਖ ਸਾਰਾ ਉਹ।
ਆ ਗਏ ਸੜਕ ਤੇ ਆ ਗਏ, ਰੋਕਿਆ ਝਮੱਕਾ।
ਰੋਕ ਗਿਆ ਦੇਖੋ, ਜਾਮ ਦੇਖ ਕਿੱਡਾ ਵੱਡਾ
ਜਾਮ ਵੀ ਲੱਗ ਗਿਆ।
ਲੱਗ ਗਿਆ ਜਾਮ।
ਆਹ ਸਰਕਾਰੀ ਚੀਜ਼ ਹੈ, ਇਹਨੇ ਕਿਹੜਾ ਹਟਣਾ।
ਸਰਕਾਰੀ ਸਾਹਮਣੇ ਇਹ ਹੁਣ ਇੱਧਰਲੀ ਸੜਕ ਤੇ ਆਉਣਗੇ।
ਇਹ ਨੁਕਸਾਨ, ਹਾਂ ਨੁਕਸਾਨ ਕਰਨਗੇ ਇਹ। ਇਹ ਨੁਕਸਾਨ ਕਰਨਗੇ ਕੋਈ ਨਾ ਕੋਈ।
ਆ ਗਏ, ਇੱਧਰ ਆ ਗਏ।
ਘਟ ਗਿਆ ਕੰਮ ਬਾਬਾ।
ਇਹ ਚੱਲ ਪਿਆ ਸੀ, ਭੱਜ ਲਿਆ ਸੀ ਉਹ, ਫੇਰ ਮੁੜ ਗਿਆ। ਸਿੰਘ ਫੇਰ ਭਿੜ ਗਏ।
ਉਹ ਡਾਂਗਾਂ ਨਾਲ ਉਹ ਕਰੀ ਜਾਂਦਾ। ਇਹ ਹੁਣ ਜ਼ਰੂਰ ਭੱਜਣਗੇ ਜਦੋਂ ਡਾਂਗਾਂ ਨਾਲ ਲੜਦੇ ਲੜਦੇ ਜਾਣਗੇ ਕਿਸੇ ਪਾਸੇ। ਮੋਟਰਸਾਈਕਲਾਂ ਕੰਨੀ ਨਾ ਆ ਜਾਣਗੇ ਠੇਕੇ ਕੰਨੀ।
ਆ ਗਏ, ਆ ਗਏ, ਆ ਗਏ ਇੱਧਰ ਨੂੰ ਓਏ, ਆ ਗਏ ਇੱਧਰ ਨੂੰ। ਭੈਣ ਚੋਦ, ਕਿਤੇ ਇੱਧਰ ਨੂੰ ਨਾ ਆ ਜਾਣ ਹੁਣ।
ਨਾ ਨਾ, ਇੱਧਰ ਤਾਂ ਨਹੀਂ ਆਉਂਦੇ। ਉਹਦੇ ਵਿਚਾਰੇ ਦੀ ਰੇਹੜੀ ਨਾ ਉਹ ਕਰ ਦੇਣ। ਪਰਾਂ ਨੂੰ ਹੀ ਹੁੰਦੇ ਜਾਂਦੇ ਉਹਦੇ ਕੰਨ ਨੂੰ।
ਰੇੜੀ ਕੰਨੀ ਨੂੰ ਆ ਗਏ ਭਾਈ ਓਏ, ਜਾਣਗੇ ਰੇੜੀ ਕੰਨੀ ਨੂੰ।
ਰੇਹੜੀ ਕੰਨੀ ਜਾਣਗੇ, ਉਹੀ ਤਾਂ ਗੱਲ ਆ। ਡਾਂਗ ਵਾਲਾ ਸਿਸਟਮ ਭੈੜਾ ਹੁੰਦਾ, ਜਦੋਂ ਡਾਂਗ ਲੈ ਕੇ ਮਗਰ ਪੈ ਜਾਣਾ, ਉਦੋਂ ਬਾਅਦ 'ਚ ਸੱਟ ਮਰਵਾਉਂਦੇ ਆ ਇਹ। ਆ ਢਿੱਲੋਂ ਦੇ ਮੋਟਰਸਾਈਕਲ ਵੀ ਬਚ ਜਾਣ ਤਾਂ ਵਧੀਆ। ਏ ਕਿੱਧਰ ਨੂੰ ਹੋ ਜੇ?
ਆ ਗਏ ਭਾਈ ਦੇ
ਉਹ ਸੱਟ ਲੈ, ਸੱਟ ਲੈ, ਸੱਟ ਲੈ, ਸੱਟ ਲੈ।